ਵੀਰ ਜੀ, ਇੱਕ ਤੁਸੀਂ ਉਹਨਾਂ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਅਪੀਲ ਕਰੋਗੇ ਜਿਹੜੇ ਕੇਸ ਕਟਾ ਰਹੇ ਨੇ, ਦਾੜੀਆਂ ਕਟਾ ਰਹੇ ਨੇ?
ਦੇਖੋ, ਇਦਾਂ ਦੀ ਕੋਈ ਗੱਲ ਨਹੀਂ। ਜੇ ਕਹੀਏ ਜੀ ਆਪਾਂ ਵੀ ਕੇਸਾਂ ਧਾਰੀ 'ਚ ਜ਼ਿਆਦਾ ਸਿੱਖੀ ਹੋਊਗੀ, ਇਦਾਂ ਦੀ ਕੋਈ ਗੱਲ ਨਹੀਂ।
ਜੀ ਹਾਂਜੀ।
ਉਹ ਵੀ ਸਾਡੇ ਭਰਾ ਨੇ, ਜੇ ਅਸੀਂ ਉਹਨਾਂ ਨੂੰ ਗਲ ਲਾਵਾਂਗੇ, ਨਾਲ ਲਾਵਾਂਗੇ, ਉਹਨਾਂ ਦਾ ਮਨ ਆਪੇ ਮਹਾਰਾਜ ਨੇ ਬਣਾ ਦੇਣਾ। ਇਹਦਾ ਕੋਈ ਗੱਲ ਨਹੀਂ ਹੈਗੀ ਜੀ, ਇਦਾਂ ਦੀ ਕੋਈ ਗੱਲ ਨਹੀਂ। ਉਹ ਵੀ ਸਾਡੇ ਭਰਾ ਨੇ। ਜਦੋਂ ਕੌਮ ਤੇ ਭੀੜ ਪੈਂਦੀ ਹੈ, ਸਭ ਤੋਂ ਵੱਡੇ ਅੱਗੇ ਹੋ ਕੇ ਉਹੀ ਖੜਦੇ ਨੇ ਸਾਡੀ ਕੌਮ 'ਚ। ਇਦਾਂ ਦੀ ਕੋਈ ਗੱਲ ਨਹੀਂ, ਸਾਡੇ ਭਰਾ ਨੇ। ਅੱਜ ਜੇ ਉਹਨਾਂ ਨੇ ਵਾਲ ਕਟਾਏ ਨੇ, ਅੱਜ ਜੇ ਦਾੜੀਆਂ ਕਟਾਈਆਂ ਨੇ, ਤਾਂ ਉਹਨਾਂ ਨੂੰ ਨਾਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਭਜਾਉਣ ਦੀ ਲੋੜ ਨਹੀਂ। ਉਹਨਾਂ ਨੂੰ ਕਹੋ ਕੋਈ ਗੱਲ ਨਹੀਂ, ਨਾਲ ਲਾਓ, ਆਪੇ ਮਹਾਰਾਜ ਨੇ ਮਨ ਬਣਾ ਦੇਣਾ ਉਹਨਾਂ ਦਾ, ਆਪੇ ਮਨ ਬਣ ਜਾਂਦਾ, ਬਣ ਜਾਣਾ, ਆਪੇ ਹੀ ਮਹਾਰਾਜ ਨੇ ਕੇਸ ਬਣਾ ਦੇਣੇ ਉਹਨਾਂ ਦੇ। ਕੋਈ ਗੱਲ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਜੀ।
ਜੀ ਵੀਰ ਜੀ, ਇੱਕ ਮੇਰਾ ਸਵਾਲ ਰਹੂਗਾ ਵੀ ਜਿਨ੍ਹਾਂ ਦੇ ਚਲੋ ਸੋਹਣਾ ਬਾਣਾ ਹਨਾ, ਅ, ਅਕਾਲ ਪੁਰਖ ਦਾ ਸਜਾਇਆ ਹੋਇਆ ਗੁਰੂ ਦਾ ਹਨਾ, ਫਿਰ ਉਹ ਲੋਕ ਉਹਨਾਂ ਨੂੰ ਫੜ ਕੇ ਕਿਉਂ ਨਹੀਂ ਲਿਆ ਰਹੇ, ਉਹਨਾਂ ਨੂੰ ਸਿੱਧੇ ਰਸਤੇ ਕਿਉਂ ਨਹੀਂ ਪਾ ਰਹੇ?
ਹਾਂਜੀ,
ਗੁਰੂ ਦੇ ਸਿੰਘਾਂ ਦਾ ਇਹ ਫਰਜ਼ ਬਣਦਾ ਨਾ।
ਬਿਲਕੁਲ ਇਹ ਫਰਜ਼ ਬਣਦਾ। ਦੇਖੋ ਜੀ, ਜੇ ਤਾਂ ਆਪਾਂ ਆਪਾਂ ਨੂੰ ਤੋੜਨ ਦੀ ਗੱਲ ਨਾ ਕਰੀਏ, ਆਪਾਂ ਉਹਨਾਂ ਨੂੰ ਜੋੜਨ ਦੀ ਗੱਲ ਕਰੀਏ।
ਜੀ।
ਦੇਖੋ, ਅੱਜ ਕੱਲ੍ਹ ਤੋੜਨ ਦੀਆਂ ਗੱਲਾਂ ਜ਼ਿਆਦਾ ਹੁੰਦੀਆਂ ਨੇ ਤੇ ਜੋੜਨ ਦੀ ਗੱਲ ਘੱਟ ਹੁੰਦੀ ਹੈ।
ਹੂੰ ਹੂੰ ਹੂੰ
ਆਪਾਂ ਜੋੜਾਂਗੇ ਕਿਵੇਂ ਜੇ ਆਪਾਂ ਉਹਨਾਂ ਨੂੰ ਗਾਲਾਂ ਹੀ ਕੱਢੀ ਜਾਵਾਂਗੇ, ਜੇ ਆਪਾਂ ਨੂੰ ਉਹਨਾਂ ਨੂੰ ਛਿੱਤਰ ਹੀ ਮਾਰੀ ਜਾਵਾਂਗੇ, ਤੂੰ ਬਾਲ ਕਟਾਇਆ, ਤੂੰ ਦਾੜੀ ਕਟਾਈ ਆ? ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਜੀ।
ਜੇ ਉਹਨਾਂ ਨੂੰ ਨਾਲ ਲਾਵਾਂਗੇ ਆਪਣੇ, ਆਪੇ ਨਾਲ ਲੱਗ ਜਾਣਾ ਉਹਨਾਂ ਨੇ।
ਹਾਂਜੀ।
ਸਮਾਂ ਦੇ ਨਾਲ ਉਹਨਾਂ ਨੇ ਵੀ ਦਾੜੀ ਕੇਸ ਰੱਖ ਲੈਣੇ ਨੇ, ਉਹਨਾਂ ਨੇ ਵੀ ਸਿੰਘ ਸੱਜ ਜਾਣਾ। ਇਹ ਆਪਣਾ ਧਰਮ ਹੈ ਜੀ।
ਹੂੰ
ਦੇਖੋ, ਸਭ ਤੋਂ ਵੱਡੀ ਗੱਲ ਹੈ ਜੀ। ਹਾਂਜੀ
ਹਾਂਜੀ ਵੀਰ ਜੀ, ਜਿੱਦਾਂ ਹੁਣ ਡਿਜੀਟਲ ਮੀਡੀਆ ਦਾ ਦੌਰ ਚੱਲ ਰਿਹਾ ਤਾਂ ਦੇਖਿਆ ਜਾ ਰਿਹਾ ਵਿੱਚ ਨਾ ਕਈ ਅ, ਚਰਚਾ ਚੱਲ ਰਹੀਆਂ ਨੇ ਵੀ ਅ, ਗੁਰੂ ਦਾ ਬਾਣਾ ਉਹਨਾਂ ਨੇ ਲਿਬਾਸ ਜਿਹੜਾ ਪਾਇਆ ਹੋਇਆ, ਪਰ ਕਰ ਰਹੇ ਨੇ ਉਹ ਕੁਕਰਮ।
ਬਿਲਕੁਲ ਬਿਲਕੁਲ ਜੀ, ਇਦਾਂ ਦੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਬਾਣਾ ਭਾਵਾਂ ਪਾਇਆ ਹੋਇਆ ਜੀ, ਕਰ ਕੁਕਰਮ ਰਿਆ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ ਇਹ ਜੀ। ਦੇਖੋ, ਅੱਜ ਕੱਲ ਬਾਣੇ ਦੇ ਵਿੱਚ ਵੀ ਪੁੱਠੇ ਕੰਮ ਕਰਨ ਵਾਸਤੇ ਬਹੁਤ ਲੋਕ ਨੇ ਜੀ।
ਹੂੰ
ਦੇਖੋ, ਇਦਾਂ ਦੀ ਗੱਲ ਕੋਈ ਨਹੀਂ ਵੀ ਸਿੱਖੀ ਕੋਈ ਇਹ ਨਹੀਂ ਹੈਗੀ ਜੀ ਵੀ ਕਿਸੇ ਨੇ ਕੋਈ ਕਿਸੇ ਨੇ ਬਾਲ ਕਟਾਇਆ। ਸਿੱਖ ਕੌਮ ਦੇ ਵਿੱਚ ਇਹ ਉਹ ਵੀ ਓਨਾ ਹੀ ਗਿਣਿਆ ਜਾਂਦਾ। ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਵੀ ਉਹ ਆਪਣੇ ਤੋਂ ਸਿੱਖ ਘੱਟ ਹੋਊਗਾ।
ਜੀ। ਹੂੰ
ਸ਼ਾਇਦ ਉਹ ਸਾਡੇ ਤੋਂ ਜ਼ਿਆਦਾ ਮਰਿਆਦਾ ਰੱਖਦਾ ਹੋਵੇ, ਨਿਤਨੇਮ ਸਾਡੇ ਤੋਂ ਜ਼ਿਆਦਾ ਹੋਵੇ ਜੀ, ਉਹ ਜਪਜੀ ਸਾਹਿਬ ਪੜ੍ਹਦਾ ਹੋਵੇ, ਜਾਪ ਸਾਹਿਬ ਪੜ੍ਹਦਾ ਹੋਵੇ, ਚੌਪਈ ਸਾਹਿਬ ਪੜ੍ਹਦਾ ਹੋਵੇ, ਸਵੇਰੇ ਤਿੰਨ ਵਜੇ ਉੱਠਦਾ ਹੋਵੇ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਹੂੰ ਹੂੰ ਜੀ। ਜੀ। ਹਾਂਜੀ।
ਉਹ ਉਹਨਾਂ ਨੇ ਆਪ ਹੀ ਮੁੜ ਆਣਾ ਜੀ। ਦੇਖੋ, ਸਮੇਂ ਨੇ ਸਮੇਂ ਦੇ ਹਿਸਾਬ ਨਾਲ ਉਹਨਾਂ ਨੇ ਆਪ ਹੀ ਮੁੜ ਆਣਾ।
ਜੀ।
ਦੇਖੋ, ਇਦਾਂ ਦੀ ਕੋਈ ਗੱਲ ਨਹੀਂ, ਉਹ ਵੀ ਸੈੱਟ ਹੋ ਜਾਣਗੇ, ਸਾਰੇ ਸੈੱਟ ਹੋ ਜਾਣਗੇ, ਪੰਜਾਬ ਖੁਸ਼ਹਾਲ ਹੋ ਜਾਊਗਾ ਜੀ।
ਜੀ।
ਹਾਂਜੀ ਜੀ,
ਅ, ਚਲੋ ਵੀਰ ਜੀ, ਆਪਾਂ ਨਾਮ ਤਾਂ ਕੀ ਲੈਣਾ, ਪਰ ਚਰਚਾ ਚੱਲ ਰਹੀਆਂ ਨੇ ਅ, ਵਿੱਚ ਕਹੀ ਜਾਂਦਾ ਕਈ ਕੋਈ ਪ੍ਰਚਾਰਕ ਨੇ ਹਨਾ, ਮਤਲਬ ਵੀ ਅ, ਦਿੰਦੇ ਨੇ, ਤੇ ਮਤਲਬ ਕੀ ਸਾਡੇ ਜੇ ਪੇਰੈਂਟਸ ਸਾਡੇ ਮਾਪੀ ਬਣ ਜਾਣ ਹਨਾ, ਤਾਂ ਉਹ ਪ੍ਰਚਾਰਕ ਆਉਂਦੇ ਨੇ ਫੇਮ ਦੇ ਲਈ, ਫਿਰ ਬਾਅਦ ਵਿੱਚ ਕਹਿੰਦੇ ਬਾਹਰੋਂ ਕੁਝ ਹੋਰ ਹੁੰਦਾ, ਅੰਦਰੋਂ ਕੁਝ ਹੋਰ ਹੁੰਦਾ।
ਬਿਲਕੁਲ ਇਹ ਤਾਂ ਗੱਲ ਹੈ ਜੀ। ਇਹ ਦੇਖੋ ਤਾਂ ਦੁਨੀਆਦਾਰੀ ਦੇ ਪੱਖ ਨੇ ਜੀ। ਦੇਖੋ, ਇੱਕ ਪੱਖ ਸਿੱਧਾ ਵੀ ਹੋਊਗਾ, ਇੱਕ ਪੱਖ ਨੈਗੇਟਿਵ ਨੈਗੇਟਿਵ ਵੀ ਹੋਊਗਾ ਜੀ। ਦੇਖੋ, ਚਲੋ ਆਪਾਂ ਤਾਂ ਇਹੀ ਗੱਲ ਕਰਦੇ ਹਾਂ ਜੀ, ਜਿਹੜੇ ਇਹ ਬੇਮੁਖ ਹੋਏ ਹੋਏ ਨੇ ਗੁਰੂ ਤੋਂ, ਇਹ ਵੀ ਮੁੜੇ ਆਣ। ਦੇਖੋ, ਗੁਰੂ ਦੇ ਬਾਣੇ ਪਾ ਕੇ ਜਿਹੜੇ ਬੇਮੁਖ ਹੋਏ ਹੋਏ ਨੇ, ਇਹ ਵੀ ਮਹਾਰਾਜ ਮਹਾਰਾਜ ਇਹਨਾਂ ਨੂੰ ਵੀ ਭਲੀ ਬਖਸ਼ੇ ਜੀ, ਮਹਾਰਾਜ ਕਿਰਪਾ ਕਰੇ ਇਹਨਾਂ ਦੇ ਵੀ, ਇਹ ਵੀ ਆਪਣੇ ਕੁਕਰਮ ਛੱਡ ਕੇ ਜੀ ਆਪਣੇ ਸਿੱਧੇ ਰਾਹ ਲੱਗਣ, ਸੇਵਾ ਕਰਨ ਕੌਮ ਦੀ, ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕਰਨ, ਅੰਮ੍ਰਿਤ ਛਕਣ, ਬਾਟੇ ਤਿਆਰ ਕਰਨ ਵੱਧ ਤੋਂ ਵੱਧ।
ਹਾਂਜੀ।
ਇਹੀ ਸੇਵਾ ਇਹਨਾਂ ਦੇ ਮੱਥੇ ਲੱਗੀ ਹੋਈ ਹੈ ਜੀ। ਦੇਖੋ।